ਇਲਾਜ ਦੇ, ਸੁਵਿਧਾ ਦੇ, ਆਧਾਰ ਕਾਰਡ ਦੇ, ਵੋਟਰ ਕਾਰਡ ਦੇ, ਲੈਂਟਰ ਸਕੀਮਾਂ ਦੇ, ਮੋਦੀ ਜੀ ਦੇ ਬੈਂਕ ਦੇ ਖਾਤੇ, ਇਹਨਾਂ ਵਿੱਚ ਪੰਜਾਬ ਨੂੰ ਕਿਸ ਗੱਲ ਦਾ ਖਤਰਾ ਹੈ?
ਜਿਹੜੇ ਆਈਪੀਐਸ ਅਫਸਰ ਸੀਗੇ, ਉਹਨਾਂ ਨੇ ਰਿਜ਼ਾਈਨ ਦੇ ਕੇ ਇਹਨਾਂ ਦੇ ਐਮਐਲਏ ਬਣੇ। ਅੱਜ ਉਹਨਾਂ ਨੇ ਐਮਐਲਏਸ਼ਿਪ ਛੱਡਤੀ, ਇਹਨਾਂ ਕੋਲੋਂ ਆਪਣੀ ਸਰਕਾਰ ਨਹੀਂ ਸਾਂਭੀ ਜਾ ਰਹੀ।
ਬੀਜੇਪੀ ਦਾ ਇੱਕ ਇੱਕ ਕਾਰਜਕਰਤਾ ਨਾ ਤਾਂ ਕਦੇ ਝੁਕਿਆ ਤੇ ਨਾ ਝੁਕੇਗਾ। ਪਿੰਡਾਂ ਦੇ ਵਿੱਚ ਆਉਣ ਦਾ ਸਮਾਂ ਤੁਸੀਂ ਦੇਖਿਓ, ਬੀਜੇਪੀ ਦਾ ਝੰਡਾ ਲਹਿਰਾਏਗਾ।
ਇਹਨਾਂ ਦੀ ਬੁਖਲਾਹਟ ਨਜ਼ਰ ਆ ਰਹੀ ਹੈ, ਇਹ ਇਹਨਾਂ ਦੇ ਜਾਣ ਦੀ ਤਿਆਰੀ ਹੈ, ਇਹ ਆਪਣੀ ਕਬਰ ਖੋਦ ਰਹੇ ਭਗਵੰਤ ਮਾਨ ਜੀ।
ਗਲਤ ਸਹੀ ਆਰਡਰ ਕਰਦੇ ਆ, ਜਿਹਦੇ ਵਿੱਚ ਬੀਜੇਪੀ ਦੇ ਲੀਡਰਾਂ ਨੂੰ ਰੋਜ਼ ਭਾਜੀ ਮਰਡਰ ਹੋ ਰਹੇ ਨੇ, ਰੋਜ਼ ਕਤਲ ਹੋ ਰਹੇ, ਰੋਜ਼ ਬਲਾਤਕਾਰ ਹੋ ਰਹੇ ਆ, ਉਹਨਾਂ ਦੇ ਸਰਕਾਰ ਦੀ ਕੋਈ ਟਿੱਪਣੀ ਨਹੀਂ।
ਉੱਥੇ ਇਨਸਾਫ ਨਹੀਂ ਮਿਲਦਾ, ਉੱਥੇ ਪੁਲਿਸ ਪ੍ਰਸ਼ਾਸਨ ਇਹਨਾਂ ਕੋਲ ਖਤਮ ਹੋ ਜਾਂਦਾ ਹੈ। ਤੇ ਜਦੋਂ ਵਾਰੀ ਆਉਂਦੀ ਹੈ ਬੀਜੇਪੀ ਕਾਰਜਕਰਤਾ ਦੀ, ਉਹਨਾਂ ਨੂੰ ਫੜਨ ਵਾਸਤੇ ਇਹਨਾਂ ਕੋਲ ਹਜ਼ਾਰਾਂ ਪੁਲਿਸ ਮੁਲਾਜ਼ਮ ਆ ਜਾਂਦੇ ਆ।
ਕੈਂਪ ਲਗਾਉਣ ਤੋਂ ਤੰਗ ਕੀਤਾ ਜਾ ਰਿਹਾ ਹੈ, ਕ੍ਰਾਈਮ ਪਾਸੇ ਜ਼ੀਰੋ ਧਿਆਨ ਹੈ। ਸਰਕਾਰ 2 ਜਾਂ 3 ਵਜੇ ਤੱਕ ਦੁਪਹਿਰ ਤੱਕ ਚੱਲਦੀ ਹੈ।
ਇਹ Sunil Jakhar ਪ੍ਰਧਾਨ ਇੱਕ ਨਹੀਂ ਹੈਗਾ, ਇੱਥੇ ਸਾਰੇ ਹੀ ਬੀਜੇਪੀ ਦੇ ਕਾਰਜਕਰਤਾ ਨੇ, ਸਾਰੇ ਅਰੈਸਟਾਂ ਦੇਣਗੇ, ਇਹਨਾਂ ਕੋਲ ਜੇਲ੍ਹਾਂ 'ਚ ਜਗ੍ਹਾ ਮੁੱਕ ਜਾਣਗੀ।
ਬੀਜੇਪੀ ਵੱਲੋਂ ਜਿਹੜਾ ਪੁਤਲਾ ਫੂਕਿਆ ਗਿਆ ਹੈਗਾ ਹੈ, ਔਰ ਆਖਰ ਸਭ ਤੋਂ ਬੜੀ ਗੱਲ ਇਹ ਹੈਗੀ ਹੈ ਕਿ ਚਾਹੇ ਬੀਜੇਪੀ ਕਹਿ ਰਹੀ ਹੋਵੇ ਕਿ ਸਾਨੂੰ ਪਿੰਡਾਂ 'ਚ ਜਾਣ ਤੋਂ ਰੋਕਿਆ ਜਾ ਰਿਹਾ, ਸਾਨੂੰ ਪ੍ਰਚਾਰ ਕਰਨ ਤੋਂ ਰੋਕਿਆ ਜਾ ਰਿਹਾ, ਸਾਨੂੰ ਅਲਟੀਮੇਟਲੀ ਵਿਸਤਾਰ ਕਰਨ ਤੋਂ ਰੋਕਿਆ ਜਾ ਰਿਹਾ, ਪਰ ਬੀਜੇਪੀ ਵੀ ਕਿਤੇ ਨਾ ਕਿਤੇ ਮੁੱਦੇ ਚੱਕਦੀ ਹੋਈ ਨਜ਼ਰ ਆ ਰਹੀ ਹੈ, ਚਾਹੇ ਉਹ ਸਟੇਟ ਦੇ ਵਿੱਚ ਹੁਣ ਕ੍ਰਾਈਮ ਦੀ ਸਥਿਤੀ ਨੂੰ ਲੈ ਕੇ ਮੁੱਦਾ ਹੋਵੇ। ਇੱਕ ਨਵਾਂ ਮਾਮਲਾ ਲੈ ਕੇ ਬੀਜੇਪੀ ਨੇ ਪੁਤਲਾ ਫੂਕਿਆ ਹੈਗਾ, ਜਾਣ ਲੈਂਦੇ ਹਾਂ। ਸਰ, ਅੱਜ ਕੀ ਮੁੱਦਾ ਮਿਲ ਗਿਆ ਪੁਤਲਾ ਫੂਕਣ ਦਾ?
ਦੇਖੋ, ਜਿਸ ਤਰ੍ਹਾਂ ਕੱਲ ਸਾਡੇ ਪੰਜਾਬ ਪ੍ਰਧਾਨ Sunil Jakhar ਜੀ ਨੂੰ ਚੱਕਿਆ, ਸਾਡੇ ਜ਼ਿਲ੍ਹਾ ਪ੍ਰਧਾਨ ਪਰਸੋਂ ਕੈਂਥ ਨੂੰ ਚੱਕਿਆ, ਕੇਡੀ ਭੰਡਾਰੀ, ਹਰ ਇੱਕ ਬੀਜੇਪੀ ਦੇ ਕਾਰਜਕਰਤਾ ਨੂੰ ਉਹਨਾਂ ਨੂੰ ਚੱਕਿਆ ਜਾ ਰਿਹਾ ਹੈ ਜਿਹੜਾ ਪਿੰਡਾਂ ਦੇ ਵਿੱਚ ਕੈਂਪ ਲਾ ਰਿਹਾ। ਅਸੀਂ ਕੈਂਪ ਕਾਹਦੇ ਲਗਾ ਰਹੇ ਹਾਂ? ਇਲਾਜ ਦੇ, ਸੁਵਿਧਾ ਦੇ, ਆਧਾਰ ਕਾਰਡ ਦੇ, ਵੋਟਰ ਕਾਰਡ ਦੇ, ਲੈਂਟਰ ਸਕੀਮਾਂ ਦੇ, ਮੋਦੀ ਜੀ ਦੇ ਬੈਂਕ ਦੇ ਖਾਤੇ, ਇਹਨਾਂ ਵਿੱਚ ਪੰਜਾਬ ਨੂੰ ਕਿਸ ਗੱਲ ਦਾ ਖਤਰਾ ਹੈ? ਜੇ ਪੰਜਾਬ ਦੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਸਮਝਾਇਆ ਜਾ ਰਿਹਾ ਹੈ ਬੀਜੇਪੀ ਜੀ, ਮੋਦੀ ਜੀ ਦੀ ਸਕੀਮਾਂ ਬਾਰੇ, ਇਹਨਾਂ ਨੂੰ ਕਿਸ ਗੱਲ ਦੀ ਦਰਦ ਹੈ? ਪਹਿਲੀ ਵਾਰ ਐਸੀ ਸਰਕਾਰ ਆਈ ਹੈ ਜਿਹੜੀ ਪਿੰਡਾਂ ਤੋਂ ਬੀਜੇਪੀ ਨੂੰ ਜਾਣ ਤੋਂ ਰੋਕ ਰਹੀ ਹੈ। ਇਹਨਾਂ ਨੂੰ ਪਤਾ ਸਾਡੀ ਜ਼ਮੀਨ ਖਿਸਕ ਚੁੱਕੀ ਹੈ, ਉਹ ਜ਼ਮੀਨ ਖਿਸਕ ਚੁੱਕੀ ਹੈ, ਉਹਦੇ ਲਈ ਇਹ ਬੀਜੇਪੀ ਦੇ ਵਰਕਰਾਂ ਨੂੰ ਧੱਕਾ ਕੀਤਾ ਜਾ ਰਿਹਾ ਹੈ। ਬੀਜੇਪੀ ਦਾ ਇੱਕ ਇੱਕ ਕਾਰਜਕਰਤਾ ਨਾ ਤਾਂ ਕਦੇ ਝੁਕਿਆ ਤੇ ਨਾ ਝੁਕੇਗਾ। ਪਿੰਡਾਂ ਦੇ ਵਿੱਚ ਆਉਣ ਦਾ ਸਮਾਂ ਤੁਸੀਂ ਦੇਖਿਓ, ਬੀਜੇਪੀ ਦਾ ਝੰਡਾ ਲਹਿਰਾਏਗਾ ਤੇ ਜਿਵੇਂ ਅੱਜ ਇਸ ਤਰ੍ਹਾਂ ਲਹਿਰਾ ਰਿਹਾ ਨਾ, ਇਦਾਂ ਹੀ ਲਹਿਰਾਏਗਾ।
ਅੱਜ ਦਾ ਮੁੱਦਾ ਕੀ ਰਹਿ ਗਿਆ?
ਅੱਜ ਦਾ
ਇੰਨੀ ਕ੍ਰਾਈਮ ਦੀ ਤੁਸੀਂ ਕਹਿ ਰਹੇ ਹੈਗੇ ਹੋ, ਸਥਿਤੀ ਜਿਹੜੀ ਹੈ ਖਰਾਬ ਹੋ ਚੁੱਕੀ ਹੈ, ਕੀ ਕਾਰਨ ਕੀ ਰਿਹਾ ਅੱਜ ਪੁਤਲਾ ਫੂਕਣ?
Law and order fail. ਉਹ ਯਾਰ, ਤੁਸੀਂ ਗੈਂਗਸਟਰਾਂ ਨੂੰ ਫੜੋ, ਕ੍ਰਾਈਮ ਖਤਮ ਕਰੋ, ਬੀਜੇਪੀ ਦੇ ਲੀਡਰਾਂ ਨੂੰ ਕਿਉਂ ਫੜ ਰਹੇ ਹੋ? ਇਹਦਾ ਅੱਜ ਪੁਤਲਾ ਸਾੜਨ ਦੀ ਮੇਨ ਵਜ੍ਹਾ ਇਹ ਹੈ, ਸਾਡੇ ਕਾਰਜਕਰਤਾ ਨੂੰ ਬਿਨਾਂ ਗੱਲ ਤੋਂ ਅਰੈਸਟ ਕੀਤਾ ਜਾ ਰਿਹਾ ਹੈ, ਤੰਗ ਕੀਤਾ ਜਾ ਰਿਹਾ ਹੈ, ਕੈਂਪ ਲਗਾਉਣ ਤੋਂ ਤੰਗ ਕੀਤਾ ਜਾ ਰਿਹਾ ਹੈ। ਕ੍ਰਾਈਮ ਪਾਸੇ ਜ਼ੀਰੋ ਧਿਆਨ ਹੈ। ਸਰਕਾਰ 2 ਜਾਂ 3 ਵਜੇ ਤੱਕ ਦੁਪਹਿਰ ਤੱਕ ਚੱਲਦੀ ਹੈ। ਜਦੋਂ ਭਗਵੰਤ ਮਾਨ ਜੀ ਪੌਆ ਪੀ ਲੈਂਦੇ ਆ ਤੇ ਫਿਰ ਸਰਕਾਰ ਦਾ ਨਾਮ ਖਤਮ ਹੋ ਜਾਂਦੇ ਆ। ਗਲਤ ਸਹੀ ਆਰਡਰ ਕਰਦੇ ਆ, ਜਿਹਦੇ ਵਿੱਚ ਬੀਜੇਪੀ ਦੇ ਲੀਡਰਾਂ ਨੂੰ ਰੋਜ਼ ਭਾਜੀ ਮਰਡਰ ਹੋ ਰਹੇ ਨੇ, ਰੋਜ਼ ਕਤਲ ਹੋ ਰਹੇ, ਰੋਜ਼ ਬਲਾਤਕਾਰ ਹੋ ਰਹੇ ਆ, ਉਹਨਾਂ ਦੇ ਸਰਕਾਰ ਦੀ ਕੋਈ ਟਿੱਪਣੀ ਨਹੀਂ। ਹਾਂ, ਲੋਕਾਂ ਲੁੱਟਾਂ ਖੋਹਾਂ ਹੋ ਰਹੀਆਂ, ਉਹਦੇ ਤੇ ਸਰਕਾਰ ਦੀ ਕੋਈ ਟਿੱਪਣੀ ਨਹੀਂ। ਜਿਹੜੇ ਬੀਜੇਪੀ ਕੈਂਪ ਲਗਾ ਰਹੀ ਹੈ, ਉਹਨਾਂ ਦੇ ਕਾਰਜਕਰਤਾ ਦੇ ਵੱਡੇ ਲੀਡਰਾਂ ਨੂੰ ਕਿਉਂ ਚੁੱਕਿਆ ਜਾ ਰਿਹਾ? ਅਸੀਂ ਗਵਰਨਰ ਸਾਹਿਬ ਨੂੰ ਵੀ ਮਿਲ ਕੇ ਆਏ, ਸਾਡੇ ਵੱਡੇ ਲੀਡਰ, ਤੇ ਆਉਣ ਵਾਲਾ ਜਿਹੜਾ ਟਾਈਮ ਹੈ ਉਹ ਭਗਵੰਤ ਮਾਨ ਦਾ ਆਖਰੀ ਸਮਾਂ ਹੈ। ਇਹ ਨਾ ਹੋਵੇ ਜਿਸ ਤਰ੍ਹਾਂ ਤੂੰ ਸਾਡੇ ਕਾਰਜਕਰਤਾ ਨੂੰ ਤੰਗ ਕਰ ਰਿਹਾ, ਇਹ ਸਰਕਾਰ ਪਹਿਲਾਂ ਹੀ ਟੁੱਟ ਜੇ, ਕਿਉਂਕਿ ਬੀਜੇਪੀ ਨੈਸ਼ਨਲ ਪਾਰਟੀ ਹੈ, ਕੋਈ ਦੋ ਚਾਰ ਐਮਐਲਏ ਵਾਲੇ ਕੌਂਸਲਾਂ ਵਾਲੀ ਪਾਰਟੀ ਨਹੀਂ ਹੈ। ਪੂਰੇ ਵਰਲਡ ਦੇ ਵਿੱਚ ਸਭ ਤੋਂ ਵੱਡੀ ਪਾਰਟੀ ਬੀਜੇਪੀ ਹੈ, ਜਿਹਦੇ ਕੋਲ ਸਭ ਤੋਂ ਵੱਧ ਕਾਉਂਸਲਰ, ਸਭ ਤੋਂ ਵੱਧ ਐਮਐਲਏ, ਸਭ ਤੋਂ ਵੱਧ ਐਮਪੀ ਤੇ ਪੂਰੇ ਇੰਡੀਆ 'ਚ ਸਰਕਾਰ ਮੋਦੀ ਜੀ ਦੀ। ਮੋਦੀ ਜੀ ਦੀ ਕਦੇ ਕੋਈ ਝੁਕਣ ਵਾਲਾ ਨਹੀਂ, ਕਿਉਂਕਿ ਅਸੀਂ ਉਸ ਪ੍ਰਧਾਨ ਮੰਤਰੀ ਦੇ ਕਾਰਜਕਰਤਾ ਜਿਹੜਾ ਜ਼ਮੀਨ ਤੋਂ ਉੱਠ ਕੇ ਬਣਿਆ। ਬਿਲਕੁਲ ਲੜਾਈ ਭਗਵੰਤ ਮਾਨ ਦੇ ਖਿਲਾਫ ਜਾਰੀ ਰਹੇਗੀ। ਇਸੇ ਤਰ੍ਹਾਂ ਪੁਤਲੇ ਸਾੜੀ ਜਾਵਾਂਗੇ ਜਦ ਤੱਕ ਬੀਜੇਪੀ ਦੇ ਵਰਕਰਾਂ ਨਾਲ ਧੱਕਾ ਹੋਣਾ ਬੰਦ ਨਹੀਂ ਹੁੰਦਾ।
ਇੱਥੇ ਬੀਜੇਪੀ ਦੇ ਵਰਕਰਾਂ ਨੂੰ ਦੇ ਧੱਕੇ ਨੂੰ ਜਿਹੜਾ ਹੈਗਾ ਲਾਅ ਐਂਡ ਆਰਡਰ ਜਾਂ ਕ੍ਰਾਈਮ ਦੀ ਸਥਿਤੀ ਨਾਲ ਜੋੜਿਆ ਜਾ ਰਿਹਾ। ਲਾਅ ਐਂਡ ਆਰਡਰ ਦੇ ਨਾਲ ਕਿਉਂ ਜੋੜ ਰਿਹਾ ਹੈ, ਜਦਕਿ ਤੁਸੀਂ ਤਾਂ ਸਿਆਸਤ ਤੇ ਇੱਕ ਤਰ੍ਹਾਂ ਦਾ ਕੱਲ ਵੀ ਪੁਤਲੇ ਫੂਕੇ, ਅੱਜ ਵੀ ਪੁਤਲਾ ਜਿਹੜਾ ਫੂਕਿਆ ਹੈਗਾ?
ਇਹ ਭਾਜੀ ਲਾਅ ਐਂਡ ਆਰਡਰ ਇਹਨਾਂ ਕੋਲ ਮੇਨਟੇਨ ਨਹੀਂ ਹੋ ਰਿਹਾ। ਇਹਨਾਂ ਦੇ ਆਪਣੇ ਐਮਐਲਏ ਇਹਨਾਂ ਕੋਲ ਸਾਂਭੇ ਨਹੀਂ ਜਾ ਰਹੇ। ਕੁੰਵਰ ਵਿਜੇ ਪ੍ਰਤਾਪ ਜਿਹੜੇ ਆਈਪੀਐਸ ਅਫਸਰ ਸੀਗੇ, ਉਹਨਾਂ ਨੇ ਰਿਜ਼ਾਈਨ ਦੇ ਕੇ ਇਹਨਾਂ ਦੇ ਐਮਐਲਏ ਬਣੇ। ਅੱਜ ਉਹਨਾਂ ਨੇ ਐਮਐਲਏ ਸ਼ਿਪ ਛੱਡ ਦਿੱਤੀ। ਇਹਨਾਂ ਕੋਲ ਆਪਣੀ ਸਰਕਾਰ ਨਹੀਂ ਸਾਂਭੀ ਜਾ ਰਹੀ। ਇਹ ਬੁਖਲਾਹਟ ਹੈ। 2027 ਦੇ ਵਿੱਚ ਬੀਜੇਪੀ ਦੀ ਸਰਕਾਰ ਆਣੀ ਪੰਜਾਬ ਦੇ ਵਿੱਚ, ਇਹ ਉਹਦੀ ਬੁਖਲਾਹਟ ਹੈ।
ਨਹੀਂ, ਇਹ ਸਿਰਫ 27 ਦੀ ਤਿਆਰੀ ਹੈ?
ਪਿੰਡਾਂ
ਇਹ ਜਿਹੜੇ ਪੁਤਲਾ ਫੂਕ ਹੈ, ਬੀਜੇਪੀ ਦੀ 27 ਦੀ ਤਿਆਰੀ ਹੈ?
ਨਹੀਂ, ਬੀਜੇਪੀ ਦੀ 27 ਦੀ ਤਿਆਰੀ ਨਹੀਂ, ਇਹਨਾਂ ਦੀ ਬੁਖਲਾਹਟ ਨਜ਼ਰ ਆ ਰਹੀ ਹੈ। ਇਹ ਇਹਨਾਂ ਦੇ ਜਾਣ ਦੀ ਤਿਆਰੀ ਹੈ। ਇਹ ਆਪਣੀ ਕਬਰ ਖੋਦ ਰਹੇ ਭਗਵੰਤ ਮਾਨ ਜੀ। ਇਹ ਰਾਤ ਨੂੰ 8 ਵਜੇ ਤੋਂ ਬਾਅਦ ਜਦੋਂ ਪੀ ਲੈਂਦੇ ਆ, ਉਸ ਤੋਂ ਬਾਅਦ ਇਹਨਾਂ ਨੂੰ ਸਮਝ ਨਹੀਂ ਲੱਗਦੀ ਕਿ ਅਸੀਂ ਆਰਡਰ ਕੀ ਕਰਨੇ ਆ। ਜਗ੍ਹਾ ਜਗ੍ਹਾ ਚੋਰੀਆਂ ਚਕਾਰੀਆਂ ਹੋ ਰਹੀਆਂ, ਲੁੱਟਾਂ ਖੋਹਾਂ ਹੋ ਰਹੀਆਂ, ਬੰਦੇ ਮਰ ਰਹੇ ਨੇ, ਰੋਜ਼ ਆਪਾਂ ਸੁਣਦੇ ਆ। ਉੱਥੇ ਇਨਸਾਫ ਨਹੀਂ ਮਿਲਦਾ, ਉੱਥੇ ਪੁਲਿਸ ਪ੍ਰਸ਼ਾਸਨ ਇਹਨਾਂ ਕੋਲ ਖਤਮ ਹੋ ਜਾਂਦਾ। ਤੇ ਜਦੋਂ ਵਾਰੀ ਆਉਂਦੀ ਹੈ ਬੀਜੇਪੀ ਕਾਰਜਕਰਤਾ ਦੀ, ਉਹਨਾਂ ਨੂੰ ਫੜਨ ਵਾਸਤੇ ਇਹਨਾਂ ਕੋਲ ਹਜ਼ਾਰਾਂ ਪੁਲਿਸ ਮੁਲਾਜ਼ਮ ਆ ਜਾਂਦੇ ਆ। ਉਦੋਂ ਮੁਲਾਜ਼ਮ ਇਹਨਾਂ ਕੋਲ ਕਿੱਥੋਂ ਆਉਂਦੇ ਆ?
ਤੇ ਅੱਜ ਕਿਹੜੇ ਲਾਅ ਐਂਡ ਆਰਡਰ ਦੀ ਸਥਿਤੀ ਐਡੀ ਖਰਾਬ ਹੋ ਗਈ ਕਿ ਤੁਹਾਨੂੰ ਜਿਹੜਾ ਹੈਗਾ ਪੁਤਲਾ ਹੀ ਫੂਕਣਾ ਪੈ ਗਿਆ?
ਭਾਜੀ, ਇਹਨਾਂ ਨੇ ਸਾਡੇ ਬੀਜੇਪੀ ਪ੍ਰਧਾਨ ਜਿਹੜੇ Sunil Jakhar ਜੀ ਹੈ, ਉਹਨਾਂ ਨੂੰ ਅਰੈਸਟ ਪਾਈ। ਉਹਨਾਂ ਨੂੰ ਅਰੈਸਟ ਕਿਉਂ ਪਾਈ ਗਈ? ਕਿਉਂਕਿ ਉਹਨਾਂ ਨੇ ਮੋਦੀ ਜੀ ਦੀਆਂ ਜਿਹੜੀਆਂ ਸੈਂਟਰ ਦੀ ਸਕੀਮਾਂ ਸੀ, ਸਿਰਫ ਪੰਜਾਬ ਦੇ ਵਿੱਚ ਦੱਸੀਆਂ ਕਿ ਪੰਜਾਬ ਦੇ ਲੋਕਾਂ ਨੂੰ, ਜਨਤਾ ਨੂੰ ਫਾਇਦਾ ਮਿਲ ਸਕੇ। ਇਹਨਾਂ ਨੇ ਉਹਨਾਂ ਨੂੰ ਨਾ ਦੱਸਣ ਕਰਕੇ ਉਹਨਾਂ ਨੂੰ ਅਰੈਸਟ ਪਾਈ ਹੈ।
ਨਹੀਂ, ਪਰ ਉਹਦੇ ਨਾਲ ਲਾਅ ਐਂਡ ਆਰਡਰ ਦੀ ਸਥਿਤੀ ਤਾਂ ਨਹੀਂ ਕੋਈ ਵੀ ਖਰਾਬ ਹੁੰਦੀ। ਅਗਰ ਤੁਸੀਂ ਕਿਸੇ ਪਿੰਡ 'ਚ ਜਾਣਾ ਹੈ ਤਾਂ ਚਲੇ ਜਾਓ, ਤੁਹਾਨੂੰ ਕੌਣ ਰੋਕਦਾ?
ਭਾਜੀ ਤੁਸੀਂ ਹਾਂ ਬਿਲਕੁਲ, ਇਹ ਤਾਂ ਹੁਣ ਪੰਜਾਬ ਸਰਕਾਰ ਨੂੰ ਪਤਾ ਹੋਵੇ ਨਾ ਕਿ ਪੰਜਾਬ ਸਰਕਾਰ ਕੀ ਕਰ ਰਹੀ ਹੈ। ਇਹਦਾ ਜਵਾਬ ਭਗਵੰਤ ਮਾਨ ਜੀ ਨੂੰ ਦਿੱਤਾ ਜਾਏਗਾ।
ਉਹਨਾਂ ਨੂੰ ਕਹੋ ਇਹ Sunil Jakhar ਪ੍ਰਧਾਨ ਇੱਕ ਨਹੀਂ ਹੈਗਾ, ਇੱਥੇ ਸਾਰੇ ਹੀ ਬੀਜੇਪੀ ਦੇ ਕਾਰਜਕਰਤਾ ਨੇ, ਸਾਰੇ ਅਰੈਸਟਾਂ ਦੇਣਗੇ। ਇਹਨਾਂ ਕੋਲ ਜੇਲ੍ਹਾਂ 'ਚ ਜਗ੍ਹਾ ਮੁੱਕ ਜਾਣਗੀ। ਅੰਗਰੇਜ਼ਾਂ ਕੋਲ ਤਾਂ ਅਸੀਂ ਆਜ਼ਾਦ ਹੋ ਗਏ ਆ, ਆ ਹੁਣ ਦਿੱਲੀ ਵਾਲੇ ਕਾਲੇ ਚੋਰਾਂ ਤੋਂ ਵੀ ਆਜ਼ਾਦੀ ਲੈਣੀ ਹੈ। ਆ ਲੈਂਡ ਪੂਲਿੰਗ ਇਹਨਾਂ ਨੇ ਕਰਤੀ ਜੀ ਜ਼ਮੀਨਾਂ, ਇਹ ਜੱਟਾਂ ਦੀ ਜ਼ਮੀਨਾਂ ਦੱਬਣ ਨੂੰ ਫਿਰਦੇ ਸੀਗੇ। ਜਦੋਂ ਹੁਣ ਇਹ ਜਾਣ ਪਿੰਡਾਂ 'ਚ ਇਹਨਾਂ ਨੂੰ ਪਤਾ ਨਾ ਲੱਗੇ, ਜੋ ਜੁੱਤੀਆਂ ਦੇ ਹਾਰ ਇਹਨਾਂ ਦੇ ਗਲ 'ਚ ਪਾਣੇ ਆ। ਇਹ ਆਪ ਤਾਂ ਵੜਦੇ ਨਹੀਂ ਪਏ ਤੇ ਬੀਜੇਪੀ ਨੂੰ ਜੇ ਸਤਿਕਾਰ ਮਿਲਦਾ ਪਿਆ, ਉਸ ਗੱਲ ਦਾ ਇਹਨਾਂ ਨੂੰ ਸਾੜਾ ਨਜ਼ਰ ਆ ਰਿਹਾ।
ਕਿਤੇ ਇਹ ਤਾਂ ਨਹੀਂ ਜਿਸ ਤਰ੍ਹਾਂ ਸਨੀ ਕੈਂਥ ਨੂੰ ਡਿਟੇਨ ਕੀਤਾ ਸੀਗਾ, ਹੈ ਨਾ, ਤੁਸੀਂ ਧਰਨੇ ਦੇ ਬਾਹਰ ਥਾਣੇ ਦੇ ਬਾਹਰ ਧਰਨਾ ਲਾ ਲਿਆ, ਛੁਡਾ ਲਿਆ, ਇਦਾਂ ਹੀ ਹੁਣ ਪੁਤਲੇ ਫੂਕ ਫੂਕ ਕੇ, ਕੱਲ ਵੀ ਫੂਕਿਆ, ਅੱਜ ਵੀ ਪੁਤਲੇ ਫੂਕ ਰਹੇ ਹੋ, ਤੇ ਪ੍ਰੈਸ਼ਰ ਬਣਾਉਣ ਦੀ ਰਣਨੀਤੀ ਤਾਂ ਨਹੀਂ ਹੈ?
ਨਹੀਂ, ਅਸੀਂ ਤਾਂ ਕੀ ਪ੍ਰੈਸ਼ਰ ਬਣਾਉਣਾ ਜੀ, ਪ੍ਰੈਸ਼ਰ ਤਾਂ ਸਰਕਾਰ ਨੇ ਬਣਾਇਆ ਹੋਇਆ। ਰੋਜ਼ ਸ਼ਰਾਬ ਪੀ ਕੇ 8 ਵਜੇ ਉਹਨੂੰ ਪਤਾ ਹੀ ਲੱਗਦਾ ਚੱਕਣਾ ਕਿਹਨੂੰ ਹੈ। ਤੇ ਬਾਕੀ ਜੇ ਬੀਜੇਪੀ ਕਾਰਜਕਰਤਾ ਨੂੰ ਇਹ ਚੱਕਣ ਦਾ ਦਮ ਰੱਖਦੇ ਆ ਤੇ ਫਿਰ ਛੱਡਦੇ ਕਿਉਂ ਆ? ਜੇ ਅਸੀਂ ਕੋਈ ਗੁਨਾਹ ਕੀਤਾ, ਸਾਨੂੰ ਅਰੈਸਟ ਪਾਣ, ਸਾਡੇ ਤੇ ਕੋਈ ਪਰਚਾ ਰਜਿਸਟਰ ਕਰਨ, ਸਾਨੂੰ ਵੀ ਪਤਾ ਲੱਗੇ ਅਸੀਂ ਕਿਹੜੀ ਗਲਤੀ ਕੀਤੀ ਹੈ। ਸਾਡੀ ਗਲਤੀ ਇੰਨੀ ਹੈ ਕਿ ਸਿਰਫ ਅਸੀਂ ਜਨਤਾ ਦੀ ਭਲਾਈ ਦੀ, ਜਨਤਾ ਦੀ ਹੱਕ ਦੀ ਗੱਲ ਕਰਦੇ ਆ। ਜੇ ਇਹ ਸਾਡੀ ਗਲਤੀ ਹੈ ਤੇ ਇਸ ਗਲਤੀ ਨੂੰ ਅਸੀਂ ਬਾਰ-ਬਾਰ ਦੁਹਰਾਵਾਂਗੇ। ਜਨਤਾ ਦੇ ਹੱਕ ਲਈ ਅਸੀਂ ਅੱਜ ਇਲੈਕਸ਼ਨ ਲੜੇ ਆ, ਕਾਉਂਸਲਰ ਬਣੇ ਆ, ਤੇ ਅਸੀਂ ਹਮੇਸ਼ਾ ਜਨਤਾ ਦੇ ਹੱਕ ਲਈ ਖੜੇ ਨਜ਼ਰ ਆਵਾਂਗੇ।
ਤਾਂ ਜਨਤਾ ਦੇ ਹੱਕ ਦੇ ਵਿੱਚ ਹਮੇਸ਼ਾ ਖੜੇ ਨਜ਼ਰ ਆਣਗੇ। ਇੱਥੇ ਅੱਜ ਸੈਂਕੜਾ ਵਰਕਰ ਜਿਹੜੇ ਨੇ ਇਕੱਠੇ ਹੋਏ, ਪੁਤਲਾ ਫੂਕਿਆ ਗਿਆ। ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਪ੍ਰਤੀਕ ਇਹਨਾਂ ਨੇ ਬਣਾਇਆ ਪੁਤਲਾ ਫੂਕ ਕੇ, ਚਾਹੇ ਉਹ ਲਾਅ ਐਂਡ ਆਰਡਰ ਦੀ ਸਥਿਤੀ ਹੋਵੇ ਜਾਂ ਪੰਜਾਬ ਸਰਕਾਰ ਦੀਆਂ ਨੀਤੀਆਂ ਹੋਣ ਜਾਂ ਫਿਰ ਬੀਜੇਪੀ ਦੀ ਆਪਣੀ ਖੁਦ ਦੀ ਸਿਆਸਤ ਹੋਵੇ, ਮੁੱਦਾ ਇੱਕ ਹੈ ਕਿ ਆਖਰ Sunil Jakhar ਨੂੰ ਕਿਉਂ ਅਰੈਸਟ ਕੀਤਾ ਗਿਆ ਔਰ ਪੰਜਾਬ ਦੇ ਵਿੱਚ ਲਗਾਤਾਰ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਵਿਗੜਦੀ ਜਾ ਰਹੀ ਹੈ, ਉਹਦੇ ਉੱਤੇ ਸਵਾਲ ਖੜੇ ਕੀਤੇ ਜਾ ਰਹੇ ਨੇ। ਪਰ ਮੇਨ ਮਕਸਦ ਇਹ ਹੈ ਕਿ ਕਿਤੇ ਨਾ ਕਿਤੇ ਬੀਜੇਪੀ ਜਿਹੜੀ ਆਪਣੀ ਜ਼ਮੀਨ ਤਲਾਸ਼ਣ ਦੀ ਕੋਸ਼ਿਸ਼ ਕਰ ਰਹੀ ਹੈ, ਚਾਹੇ ਸ਼ਹਿਰ ਦੇ ਵਿੱਚ ਹੋਵੇ, ਪਿੰਡਾਂ ਦੇ ਵਿੱਚ ਹੋਵੇ, ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ। ਔਰ ਬੀਜੇਪੀ ਵੀ ਤਿਆਰੀ ਕਰ ਰਹੀ ਹੈ ਕਿ 2027 ਦੇ ਵਿੱਚ ਇਹਨਾਂ ਮੁੱਦਿਆਂ ਨੂੰ ਲੈ ਕੇ ਪਿੰਡਾਂ 'ਚ ਜਾਇਆ ਜਾਵੇ ਔਰ ਆਪਣੀ ਜ਼ਮੀਨ ਤਲਾਸ਼ੀ ਜਾਵੇ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.